ਹਾਂ ਵੀ ਦੋਸਤੋ, ਜਿਹੜੀ G D S ਦੀ ਦੂਜੀ ਮੈਰਿਟ ਲਿਸਟ ਹੈ ਦੋ ਹਜ਼ਾਰ ਪੱਚੀ ਦੀ, ਉਹ ਆ ਚੁੱਕੀ ਆ, ਠੀਕ ਹੈ। ਤੇ ਉਹਨੂੰ ਆਪਾਂ ਚੈੱਕ ਕਿਵੇਂ ਕਰਨਾ, ਸਿੱਧਾ ਟੂ the point ਗੱਲ ਕਰਾਂਗੇ। ਵੀ ਸਾਰਿਆਂ ਨੂੰ ਪਹਿਲਾਂ ਦੇਖੋ ਸਟੈਪ ਆ ਜਿਹੜਾ ਪਹਿਲੇ ਇੱਥੇ ਤੁਸੀਂ ਦੇਖ ਲਓ ਵੀ ਭਾਰਤੀ ਡਾਕ ਵਿਭਾਗ ਦੀ ਜਿਹੜੀ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਆ, ਤੇ ਉਹ ਆਪਾਂ ਇੱਥੋਂ ਹੀ ਇਹਦਾ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਵਾ ਦੂੰਗਾ ਮੈਂ, ਉੱਥੋਂ ਦੇਖ ਸਕਦੇ ਹੋ। ਇੱਥੋਂ ਆਪਾਂ ਸਿੱਧਾ ਜਾਵਾਂਗੇ ਤੇ ਆ ਇੱਥੇ ਕਲਿੱਕ ਕੀਤਾ ਤੇ ਆ ਇਹਨਾਂ ਦੀ ਅਫੀਸ਼ੀਅਲ ਜਿਹੜੀ ਸਾਈਟ ਆ ਬੱਚੇ, ਉਹ ਖੁੱਲ ਜੂਗੀ, ਠੀਕ ਹੈ। ਤਾਂ ਇੱਧਰਲੀ ਸਾਈਡ ਤੇ ਦੇਖੋ ਤੁਸੀਂ, ਇੱਧਰ Candidate's Corner ਲਿਖਿਆ ਹੋਇਆ ਤੇ ਇੱਧਰਲੇ ਪਾਸੇ ਆਪਾਂ ਆਉਣਾ ਤੇ ਬਿਲਕੁਲ ਜਮਾ ਨੀਚੇ ਜਾ ਕੇ G D S online engagement ਲਿਖੀ ਹੋਈ ਹੈ ਨਾ, ਸ਼ਡਿਊਲ ਵਨ, ਤੇ ਇਹ ਤੇ ਸ਼ਾਰਟ ਲਿਸਟ ਕੈਂਡੀਡੇਟ ਨੇ ਕਲਿੱਕ ਕਰੋਗੇ ਪਲੱਸ ਤੇ, ਫਿਰ ਆਪਾਂ ਸਿਲੈਕਟ ਕਰਨੀ ਹੈ ਭਾਈ ਆਪਣੀ ਸਟੇਟ ਪੰਜਾਬ, ਪਲੱਸ ਤੇ ਕਰਕੇ ਇਸ ਤੋਂ ਬਾਅਦ ਆਊਗਾ ਸਪਲੀਮੈਂਟਰੀ ਲਿਸਟ ਦੋ, ਇਹ ਤੇ ਕਲਿੱਕ ਕਰ ਲਿਓ, ਠੀਕ ਹੈ। ਤੇ ਆਹ ਸੀਗੀ, ਮੈਂ ਤਾਂ ਕਰਕੇ ਉਹਦੇ 'ਚ ਨਹੀਂ ਆ ਰਹੀ, ਮੇਰੇ ਕੋਲ ਇਹ ਆਲਰੇਡੀ ਡਾਊਨਲੋਡ ਆ। ਤੇ ਆਹ ਤੁਸੀਂ ਇੱਥੇ ਬੱਚੇ ਇਹਦਾ ਟਾਈਮ ਦੇਖ ਸਕਦੇ ਹੋ ਵੀ ਆਈ ਵੀ ਆ ਨੀਚੇ ਬਿਲਕੁਲ, ਦੇਖੋ ਇੱਕੀ ਚਾਰ ਦੋ ਹਜ਼ਾਰ ਪੱਚੀ, ਠੀਕ ਹੈ। ਤੇ ਆ ਇੱਥੇ ਇਹਨਾਂ ਨੇ ਨੰਬਰ ਤਕਰੀਬਨ ਸਾਰੇ ਸੌ ਪਰਸੈਂਟ ਵਾਲੇ ਚੱਕੇ ਨੇ, ਜਿਹੜੇ ਇਹਨਾਂ ਨੇ ਚੱਕੇ ਆ ਨੰਬਰ, ਸਿਰਫ ਇੱਥੇ ਵਿੱਚ ਨੂੰ ਸੀਗੇ ਆਹ ਵਾਲੇ, ਠੀਕ ਹੈ। ਜਿਵੇਂ ਇੱਥੇ ਇੱਕ ਤਰਾਨਵੇਂ ਤੇ ਆ ਜਲੰਧਰ ਡਿਵੀਜ਼ਨ ਦਾ, ਤੇ ਆਹ ਉਹਨਾਂ ਦਾ ਰਜਿਸਟ੍ਰੇਸ਼ਨ ਨੰਬਰ ਆ। ਇਹਦੇ ਅਕੋਰਡਿੰਗਲੀ ਤੁਸੀਂ ਆਪਣਾ ਰਜਿਸਟ੍ਰੇਸ਼ਨ ਨੰਬਰ ਫਾਈਂਡ ਕਰਕੇ ਇਹਦੇ ਵਿੱਚੋਂ ਫਾਈਂਡ ਕਰ ਸਕਦੇ ਹੋ। ਜਿਹੜੇ ਦਾ ਵੀ ਰਜਿਸਟ੍ਰੇਸ਼ਨ ਨੰਬਰ ਤੁਸੀਂ ਇੱਥੇ ਆਪਣਾ ਪਾਓਗੇ, ਤਾਂ ਜੇ ਉਹ ਮੈਚ ਕਰ ਗਿਆ ਤਾਂ ਤੁਹਾਡੀ ਸਿਲੈਕਸ਼ਨ ਤੁਹਾਡੀ ਹੋ ਗਈ ਆ, ਅਦਰਵਾਈਜ਼ ਨਹੀਂ ਹੋਈ, ਤੀਜੀ ਲਿਸਟ ਦੀ ਵੇਟ ਕਰਿਓ, ਠੀਕ ਹੈ। ਤਾਂ ਐਵੇਂ ਤੁਸੀਂ ਬੱਚੇ ਨੂੰ ਚੈੱਕ ਮਿਲ ਜੂਗਾ, ਟੈਲੀਗ੍ਰਾਮ ਤੇ ਪੀਡੀਐਫ ਮਿਲ ਜੂਗਾ ਇਹਦਾ, ਤੇ ਜੋ ਉੱਥੋਂ ਪ੍ਰਾਪਤ ਕਰਨਾ ਤੁਸੀਂ ਉਹ ਵੀ ਲੈ ਸਕਦੇ ਹੋ। Okay, thank.